ਤੁਸੀਂ Lok Tath News ਨਾਲ ਜੁੜ ਚੁੱਕੇ ਹੋ ਤੇ ਮੈਂ ਗੁਰਪ੍ਰੇਮ ਸਿੰਘ। ਇਹ ਤਸਵੀਰਾਂ ਰੋੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅ, ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵੱਲੋਂ ਅ, ਲੱਡੂ ਵੰਡ ਕੇ ਖੁਸ਼ੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਰਸਾ ਅ, ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਮਾਰੀ ਸ਼ੈਲਜਾ ਜਿਹੜੇ ਨੇ ਉਹ ਅ, ਇੱਕ ਵੱਡੀ ਲੀਡ ਦੇ ਨਾਲ ਆਪਣੀ ਜਿੱਤ ਦਰਜ ਕਰਵਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉਸੇ ਜਿੱਤ ਨੂੰ ਦੇਖਦੇ ਹੋਏ ਜਿਹੜੇ ਆ ਅ, ਕਾਂਗਰਸ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋਗੇ ਕਿਸ ਤਰ੍ਹਾਂ ਲੱਡੂ ਵੰਡ ਕੇ ਅ, ਕਾਂਗਰਸ ਜਿੰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅ, ਕੁਮਾਰੀ ਸ਼ੈਲਜਾ ਜਿਹੜੇ ਨੇ ਵੱਡੀ ਲੀਡ ਦੇ ਨਾਲ ਅ, ਆਪਣੀ ਜਿੱਤ ਦਰਜ ਕਰਵਾਉਣ ਦੇ ਲਈ ਅੱਗੇ ਵਧ ਰਹੇ ਨੇ। ਤਾਂ ਅ, ਉਸੇ ਖੁਸ਼ੀ ਨੂੰ ਲੈ ਕੇ ਜਿਹੜਾ ਆ ਕਾਂਗਰਸ ਦੇ ਵਰਕਰਾਂ ਦੇ ਵੱਲੋਂ ਰੋੜੀ ਦੇ ਵਿੱਚ ਲੱਡੂ ਵੰਡੇ ਗਏ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅ, ਕਿਸ ਤਰ੍ਹਾਂ ਅ, ਖੁਸ਼ੀ ਜਿਹੜੀ ਹੈ ਉਹ ਕਾਂਗਰਸ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਚਿਹਰਿਆਂ ਦੇ ਉੱਪਰ ਝਲਕ ਰਹੀ ਹੈ, ਕਿਉਂਕਿ ਅ, ਇੱਕ ਲੰਮੀ ਮਿਹਨਤ ਤੋਂ ਬਾਅਦ, ਕੜੀ ਮਿਹਨਤ ਤੋਂ ਬਾਅਦ ਜਿਹੜਾ ਆ ਇਹ ਦਿਨ ਦੇਖਣ ਨੂੰ ਮਿਲਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਪੂਰਵ ਸਾਂਸਦ ਚਰਨਜੀਤ ਸਿੰਘ ਰੋੜੀ ਜਿਹੜੇ ਨੇ ਉਹ ਲੱਡੂ ਵੰਡਦੇ ਹੋਏ ਦਿਖਾਈ ਦੇ ਰਹੇ ਨੇ।
ਦੂਜੀ ਵਧਾਈ ਮੈਂ ਇਸ ਕਰਕੇ ਕਹਿਣਾ, ਇੱਕ ਤਾਂ ਭੈਣ ਕੁਮਾਰੀ ਸ਼ੈਲਜਾ ਜੀ ਬਹੁਤ ਲੀਡ ਨਾਲ ਜਿੱਤ ਰਹੇ ਨੇ।
ਦੇਖੋ, ਕਾਫੀ ਲੰਬੇ ਸਮੇਂ ਤੋਂ ਜੋ ਚੁਣਾਵ ਦਾ ਸਿਲਸਿਲਾ ਚੱਲ ਰਿਹਾ ਸੀ, ਜਦੋਂ ਜਦੋਂ ਚੁਣਾਵ ਦੀ ਸਮਾਪਤੀ ਹੋਈ ਤਾਂ ਉਦੋਂ ਕਾਊਂਟਿੰਗ ਦਾ ਸਮਾਂ ਅੱਜ ਆਇਆ ਤੇ ਇਹ ਭਾਗਾਂ ਵਾਲਾ ਦਿਨ ਹੈ ਕਾਂਗਰਸ ਪਾਰਟੀ ਵਾਸਤੇ, ਕਿਉਂਕਿ ਇਹ ਸਰਸਾ ਸੀਟ ਹੈ ਜਿਹੜੀ ਸਰਸਾ ਸੀਟ ਤੋਂ ਪਰਮ ਆਦਰਨੀਆ ਕੁਮਾਰੀ ਸ਼ੈਲਜਾ ਜੀ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਨੌ ਦੇ ਨੌ ਹਲਕਿਆਂ ਦੇ ਵਿੱਚੋਂ ਇੱਕ ਬਹੁਤ ਵੱਡੀ ਲੀਡ ਕੀਤੀ ਹੈ।
ਦੂਜੀ ਵਧਾਈ ਮੈਂ ਇਸ ਕਰਕੇ ਦਿੰਦਾ ਹਾਂ ਕਿ ਜਿਹੜੇ ਕਹਿੰਦੇ ਸੀਗੇ ਕਿ ਕਹਿੰਦਾ ਖੱਟਰਾਂ ਦਾ ਟੋਲਾ ਹੈ, ਇਹ ਫਲਾਣੇ ਦਾ ਟੋਲਾ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਕਹਿ ਸੱਚੀ ਗੱਲ ਆਈ ਖੂਹ ਦੇ ਵਿੱਚ ਕਹਿੰਦਾ ਖੱਬੀ ਖਾਰ ਖੂੰਜੇ ਲਾ ਜੱਟ ਦੀ। ਹੈ ਨਾ ਕਿ ਗੀਤ ਆਪਣੇ ਕਵੀ, ਅਸੀਂ ਤਾਂ ਇੱਕ ਨਿਮਾਣੇ ਆਮ ਪਿੰਡ ਦੇ ਸੇਵਕ ਹਾਂ।
ਸੋ ਮੈਂ ਤਾਂ ਕਹਾਂਗਾ ਕਿ ਸਾਰੇ ਨੌ ਦੇ ਨੌ ਹਲਕਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਕਾਰਿਆਕਰਤਾ ਸਾਥੀਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਉੱਥੇ ਰੋੜੀ ਨਗਰ ਦਾ ਵੀ ਧੰਨਵਾਦ ਕਰਦਾ, ਰੋੜੀ ਨਗਰ ਦੇ ਸਾਰੇ ਹੀ ਨਗਰ ਪੰਚਾਇਤ ਦਾ, ਸਰਪੰਚ ਸਾਹਿਬਾਂ ਦਾ, ਜ਼ਿੰਮੇਵਾਰ ਸਾਥੀਆਂ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਰੋੜੀ ਦੇ ਵਿੱਚੋਂ ਇੱਕ ਬਹੁਤ ਵੱਡੀ ਲੀਡ ਹੈ ਜਿਹੜੀ ਦੋ ਹਜ਼ਾਰ ਵੋਟਾਂ ਦੀ ਲੀਡ ਲੈ ਕੇ ਨਿਕਲੇ ਆ।
ਕਵੀ ਕਹਿੰਦਾ ਨੀਵੇਂ ਹੋ ਕੇ ਚੱਲਿਆ, ਨੀਵੇਂ ਹੋ ਕੇ ਚੱਲਾਂਗੇ, ਪੰਜ ਸਾਲ ਤੇਰੀ ਸੇਵਾ ਕਰਨੀ। ਤੇ ਬਹੁਤ ਵਧੀਆ ਨਗਰ ਨੇ ਸਾਡਾ ਮਾਣ ਰੱਖਿਆ। ਤੇ ਜਿੰਨੇ ਵੀ ਇੱਥੇ ਪਾਰਟੀ ਵਰਕਰ ਖੜੇ ਨੇ, ਐਮਪੀ ਸਾਹਿਬ ਖੜੇ, ਸਰਪੰਚ ਸਾਹਿਬ ਖੜੇ ਨੇ, ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਇਹੀ ਬੇਨਤੀ ਹੈ ਵੀ ਜਿਹੜੀ ਤੁਸੀਂ ਲੀਡ ਕਾਂਗਰਸ ਪਾਰਟੀ ਹੁਣ ਦਿੱਤੀ ਨਾ, ਚਾਰ ਮਹੀਨੇ ਨੂੰ ਫੇਰ ਇਲੈਕਸ਼ਨ ਹੈ, ਇਹੀ ਅਸੀਂ ਗੰਢ ਬਣਾ ਕੇ ਰੱਖਣੀ ਹੈ ਤਾਂ ਕਿ ਇੱਥੋਂ ਅਸੀਂ ਐਮਐਲਏ ਜਿਤਾਈਏ।
ਤਾਂ ਮੈਂ ਨਗਰ ਰੋੜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਕਾਰਿਆਕਰਤਾ ਸਾਥੀਆਂ ਦਾ ਧੰਨਵਾਦ ਕਰਦਾ, ਸਾਰੇ ਇਲਾਕੇ ਦਾ ਧੰਨਵਾਦ ਕਰਦਾ।
ਸਾਡਾ ਮੰਤਰੀ ਨੇ ਤਾਂ ਕਿ ਜਿਹੜਾ ਵੀ ਮੰਤਰੀ ਆਉਣਗੇ, ਅਸੀਂ ਪਿੰਡ ਦਾ ਵਿਕਾਸ ਕਰਾਂਗੇ। ਅਸੀਂ ਚੌਵੀ ਘੰਟੇ ਜਿੰਨੀ ਵੀ ਸਾਡੀ ਟੀਮ ਹੈ ਨਗਰ ਦੇ ਸਹਿਯੋਗ ਵਾਸਤੇ, ਕੰਮ ਵਾਸਤੇ, ਕਿੱਦਾਂ ਭੈਣ ਭਾਈ ਦਾ ਦੁੱਖ
ਸੋ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਸੈਂਟਰ ਦੇ ਵਿੱਚ ਇੱਕ ਵਾਰ ਫਿਰ ਐਨਡੀਏ ਦੀ ਸਰਕਾਰ
ਦੇਖੋ, ਐਨਡੀਏ ਦੀ ਸਰਕਾਰ ਹਜੇ ਰੁਝਾਨ ਚੱਲ ਰਹੇ ਨੇ, ਜਦੋਂ ਤੱਕ ਰੁਝਾਨ ਅੰਤਿਮ ਪੜਾਅ ਤੇ ਨਹੀਂ ਪਹੁੰਚਦਾ ਉਦੋਂ ਤੱਕ ਦੇਖੋ ਬੜਾ ਮਾਰਜਨ ਬੜਾ ਘੱਟ ਹੈ।
ਤਕਲੀਫ ਹੈ, ਚੌਵੀ ਘੰਟੇ ਹਾਜ਼ਰ। ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈਆਂ ਸਾਰੇ ਸਰਪੰਚੀ ਕਾਂਗਰਸ। ਆਮ ਤਾਂ ਪ੍ਰਧਾਨ।
ਮਾਰਜਨ ਘੱਟ ਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਇਹ ਇੰਡੀਆ ਹੈ ਜਿਹੜਾ ਗਠਬੰਧਨ ਹੈ ਉਹਦੀ ਸਰਕਾਰ ਬਣਨੀ ਹੈ, ਕਿਉਂਕਿ ਇਹ ਰੁਝਾਨਾਂ ਦੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਮੀਡੀਏ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੁਹਾਥੋਂ ਬਿਨਾਂ ਤਾਂ ਅੱਜ ਇਹ ਪ੍ਰਜਾਤੰਤਰ 'ਚ ਕੁਛ ਹੈ ਹੀ ਨਹੀਂਗਾ।
ਜਿਸ ਤਰੀਕੇ ਨਾਲ ਰੁਝਾਨ ਦੀ ਗਤੀ ਹੈ ਜਿਹੜੀ ਧੀਮੀ ਕੀਤੀ ਗਈ ਹੈ, ਤਾਂ ਇਹਦੇ ਵਿੱਚ ਵੀ ਸਰਕਾਰ ਦਾ ਕੋਈ ਗਲਤ ਰਵੱਈਆ ਹੈ, ਤਾਂ ਕਿ ਅਸੀਂ ਸਾਡਾ ਆਉਣ ਵਾਲਾ ਸਮਾਂ ਹੈ ਜਿਹੜਾ ਦੋ ਤੋਂ ਦੋ ਚਾਰ ਘੰਟੇ ਇਹ ਗਠਬੰਧਨ ਦੀ ਸਰਕਾਰ ਬਣੂਗੀ, ਤਾਂ ਕਿ ਗਠਬੰਧਨ ਦੀ ਸਰਕਾਰ ਹੈ ਜਿਹੜੀ ਇੰਡੀਆ ਦੇ ਵਿੱਚ ਬਣੇ, ਆਉਣ ਵਾਲੇ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਦਾ ਬਣੇ।
ਤੁਸੀਂ ਸਾਡੀ ਆਵਾਜ਼ ਬੁਲੰਦ ਕਰਦੇ ਸੀ ਤਾਂ ਹੀ ਜੋ ਇੱਕ ਤਾਨਾਸ਼ਾਹ ਸਰਕਾਰ ਬਣ ਰਹੀ ਸੀ ਕਿਸਾਨ, ਮਜ਼ਦੂਰ ਤੇ ਛੋਟੇ ਵਪਾਰੀ ਦੀ, ਅੱਜ ਇਹ ਪਤਾ ਲੱਗਿਆ ਵੀ ਜਨਤਾ ਬਹੁਤ ਆਪਣਾ
ਸੋ ਕਿੰਨੀ ਕੁ ਖੁਸ਼ੀ ਅੱਜ, ਕਿਉਂਕਿ
ਸੋ
ਸ਼ਕਤੀਸ਼ਾਲੀ ਹੁੰਦੀ ਹੈ।
ਬਹੁਤ ਮਿਹਨਤ ਜਿਹੜੀ ਤੁਸੀਂ ਕੀਤੀ ਹੈ ਪ੍ਰੋਪਰ ਨੌ ਦੇ ਨੌ ਹਲਕਿਆਂ ਦੇ ਵਿੱਚ ਨਾਲ।
ਬਾਕੀ ਮੈਂ ਤਾਂ ਮੇਰੇ ਪਿੰਡ ਦੇ ਵੋਟਰਾਂ ਦਾ ਧੰਨਵਾਦ ਕਰੂੰਗਾ।
ਮੈਂ ਕਿਹਾ ਵੀ ਮੈਂ ਕਿਹਾ ਵੀ ਇੰਨੀ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਪਤਾ ਸੀ ਕਿ ਕਾਂਗਰਸ ਪਾਰਟੀ ਦੀ ਲੀਡ ਹੈ ਜੋ ਬਹੁਤ ਵੱਡੀ ਲੀਡ ਹੋਣੀ ਹੈ।
ਮੇਰੇ ਪਿੰਡ ਦੇ ਜਿੰਨੇ ਜਿੰਨੇ ਵਰਕਰ, ਜਿੰਨੇ ਅਹੁਦੇਦਾਰ ਹੈ, ਸਭ ਤੋਂ ਵੱਡਾ ਧੰਨਵਾਦ ਤਾਂ ਮੇਰੇ ਨਗਰ ਦੀਆਂ ਮਾਈਆਂ ਦਾ, ਬੱਚਿਆਂ ਦਾ, ਨੌਜਵਾਨਾਂ ਦਾ ਤੇ ਗਰੀਬਾਂ ਦਾ, ਜਿਨ੍ਹਾਂ ਨੇ ਬੜਾ ਸਤਿਕਾਰ ਦਿੱਤਾ।
ਤਾਂ ਮੈਂ ਤਾਂ ਨੌ ਦੇ ਨੌ ਹਲਕਿਆਂ ਦੇ ਕਾਰਿਆਕਰਤਾ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਪਰਮ ਆਦਰਨੀਆ ਕੁਮਾਰੀ ਸ਼ੈਲਜਾ ਜੀ ਦਾ ਸਾਥ ਦਿੱਤਾ ਔਰ ਕਾਂਗਰਸ
ਜੀ ਦੁੱਗਾ ਸਾਹਿਬ, ਕੀ ਕਹਿਣਾ
ਬੜੇ।
ਪਾਰਟੀ ਦਾ ਸਾਥ।
ਚਾਹੋਗੇ, ਅੱਜ ਇੱਕ ਵੱਡੀ ਖੁਸ਼ੀ ਹੈ ਜਿਹੜੀ ਉਹ ਮਨਾ ਰਹੇ ਹੋ?
ਹਾਂਜੀ, ਸਾਨੂੰ ਸਾਰੇ ਨਗਰ ਨੂੰ ਬਹੁਤ ਵੱਡੀ ਖੁਸ਼ੀ ਆ, ਕਿਉਂਕਿ ਜੋ ਮੋਦੀ ਦੀ ਸਰਕਾਰ ਸੀ, ਮੋਦੀ ਇੱਕ ਡਿਕਟੇਟਰਸ਼ਿਪ ਤਾਨਾਸ਼ਾਹੀ ਕਰ ਰਿਹਾ ਸੀ। ਜੋ ਵੀ ਟੀਚਰ, ਕਿਸਾਨ, ਜੋ ਵੀ ਮੰਨ ਲਓ ਆਪਣੀਆਂ ਮੰਗਾਂ ਰੱਖਦੇ ਸੀ, ਤਾਂ ਉਹਨਾਂ ਨੂੰ ਪੁਲਿਸ ਬਲ ਨਾਲ ਹਟਾਇਆ ਜਾਂਦਾ, ਧਮਕਾਇਆ ਜਾਂਦਾ, ਡਰਾਇਆ ਜਾਂਦਾ। ਲੇਕਿਨ ਜੋ ਇੰਡੀਆ 'ਚ ਲੋਕਤੰਤਰ ਆ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਤੇ ਉਹ ਤਾਨਾਸ਼ਾਹ ਬਣ ਰਿਹਾ ਸੀ। ਇਸ ਕਰਕੇ ਜਨਤਾ ਨੇ ਜੋ ਜਵਾਬ ਦਿੱਤਾ, ਵੋਟ ਦੇ ਹਥਿਆਰ ਦੇ ਨਾਲ ਜਵਾਬ ਦਿੱਤਾ। ਉਸ ਤੋਂ ਬਾਅਦ ਜੋ ਸਰਸਾ ਜ਼ਿਲ੍ਹੇ ਤੇ ਆਪਾਂ ਆ ਜਾਈਏ ਤਾਂ ਅਸੀਂ ਮੰਨ ਲਓ ਭੈਣ ਕੁਮਾਰੀ ਸ਼ੈਲਜਾ ਜੀ, ਉਹਨਾਂ ਦੇ ਪਿਤਾ ਜੀ ਪਹਿਲਾਂ ਦਲਵੀਰ ਸਿੰਘ ਜੀ, ਅਸੀਂ ਕਹਿੰਦੇ ਵੀ ਰਹੇ ਹਾਂ ਵੋਟਾਂ ਤੋਂ ਪਹਿਲਾਂ ਵੀ ਇੱਥੇ ਉਹਨਾਂ ਨੇ ਸੇਵਾ ਕੀਤੀ ਆ, ਤਾਂ ਦੂਜੇ ਮੰਨ ਲਓ ਬੀਜੇਪੀ ਵਾਲੇ ਕਹਿੰਦੇ ਸੀ ਵੀ ਇਹ ਤਾਂ ਮੈਡਮ ਦਾ ਇੱਥੇ ਘਰ ਹੈ ਨਹੀਂ, ਇੱਥੇ ਉਹ ਹੈ ਨਹੀਂ, ਉਹ ਹੈ ਨਹੀਂ। ਲੇਕਿਨ ਮੈਡਮ ਇੱਥੇ ਪੁਰਾਣੇ ਜੁੜੇ ਹੋਏ ਆ, ਦਲਵੀਰ ਸਿੰਘ ਤੋਂ ਲੈ ਕੇ ਦੂਜੀਆਂ ਤੀਜੀਆਂ ਪੀੜ੍ਹੀਆਂ ਤੱਕ ਜੁੜੇ ਹੋਏ ਨੇ ਤੇ ਜੁੜੇ ਰਹਿਣਗੇ, ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕਰਦੇ ਰਹਿਣਗੇ। ਉਸ ਤੋਂ ਉਪਰੰਤ ਰੋੜੀ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਮੌਜੂਦਾ ਸਰਪੰਚ, ਐਮਪੀ ਸਾਹਿਬ ਨਾਲ ਸਾਰੇ ਸਾਬਕਾ ਸਰਪੰਚ, ਅਸੀਂ ਜੋ ਪੰਜ ਸੱਤ ਮੰਨ ਲਓ ਪ- ਪੰਚਾਇਤ ਸਾਰੀ ਪਿੰਡ 'ਚ ਡੋਰ ਟੂ ਡੋਰ ਜਾ ਕੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਵੀ ਕਾਂਗਰਸ ਨੂੰ ਵੋਟ ਪਾਓ, ਤਾਂ ਸਮੂਹ ਵਰਕਰਾਂ ਨੂੰ ਇਹਨਾਂ ਨੇ ਮੰਨ ਲਓ ਅਸੀਂ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਆਪ- ਸਾਡੀ ਸਾਰਿਆਂ ਦੀ ਇੱਜ਼ਤ ਰੱਖੀ ਤੇ ਲਗਭਗ ਦੋ ਹਜ਼ਾਰ ਵੋਟ ਪਿੰਡ ਰੋੜੀ ਦੇ ਵਿੱਚੋਂ ਵਧੀ ਆ।
ਲੀਡ ਕੀਤੀ ਹੈ।
ਹਾਂ, ਦੋ ਹਜ਼ਾਰ ਸ- ਕਮ ਸੇ ਕਮ ਸਾਨੂੰ ਚਾਰ ਹਜ਼ਾਰ ਦੇ ਲਗਭਗ ਪਈ ਹੈ ਵੋਟ। ਟੋਟਲ ਛੇ ਹਜ਼ਾਰ ਵੋਟ ਪੋਲ ਹੋਈ ਸੀ, ਜਿਹਦੇ ਵਿੱਚੋਂ ਚ- ਲਗਭਗ ਚਾਰ ਹਜ਼ਾਰ ਅਠੱਤੀ ਸੌ ਸੈਂਤੀ ਸੌ ਵੋਟ ਕਾਂਗਰਸ ਨੂੰ ਪਈ ਆ।
ਪੈ ਗਈ।
ਇਹ ਲੋਕਾਂ ਦਾ ਫਤਵਾ ਤੇ ਸਰਸਾ ਜ਼ਿਲ੍ਹਾ ਤੋਂ ਭੈਣ ਕੁਮਾਰੀ ਸ਼ੈਲਜਾ ਲਗਭਗ ਢਾਈ ਤਿੰਨ ਲੱਖ ਨਾਲ ਅੱਗੇ ਚੱਲ ਰਹੇ ਨੇ, ਢਾਈ ਲੱਖ ਨਾਲ।
ਇੱਕ ਬੀਜੇਪੀ ਦੇ ਵੱਲੋਂ ਨਾਰਾ ਦਿੱਤਾ ਗਿਆ ਸੀ ਅਬ ਕੀ ਬਾਰ ਚਾਰ ਸੌ ਪਾਰ, ਪਰ ਉਹ ਨਾਰਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਰਾਹ 'ਚ ਹੀ ਲੱਗ
ਉਹ ਤਾਂ ਜੀ ਸ਼ੋਸ਼ੇਬਾਜ਼ੀ ਹੁੰਦੀ ਰਿਹਾ ਵੀ ਮੰਨ ਲਓ ਪਿਛਲੀ ਵਾਰ ਵੀ ਇਹਨਾਂ ਨੇ ਸ਼ੋਸ਼ੇਬਾਜ਼ੀ ਕੀਤੀ, ਇਹ ਤਾਂ ਦੋ ਹਜ਼ਾਰ ਉਨੱਤੀ ਚ ਵੀ ਆਖੀ ਜਾਂਦੇ ਸੀ ਵੀ ਅਸੀਂ ਦੋ ਹਜ਼ਾਰ ਉਨੱਤੀ ਚ ਵੀ ਆਵਾਂਗੇ। ਲੇਕਿਨ ਹੁਣ ਮੈਨੂੰ ਜਿਹੜਾ ਸਿਸਟਮ ਆ, ਜਿਹੜਾ ਸਾਡਾ ਅੰਦਾਜ਼ਾ ਵੀ ਮੋਦੀ ਦੀ ਸਰਕਾਰ ਬਣਦੀ ਨਹੀਂ ਦਿਸਦੀ, ਕਿਉਂਕਿ ਮੋਦੀ ਨਾਲ ਲੱਗ ਕੇ ਕੋਈ ਵੀ ਰਾਜੀ ਨਹੀਂ। ਜੋ ਦੂਜੀਆਂ ਪਾਰਟੀਆਂ, ਕੋਈ ਖੇਤਰੀਆਂ ਪਾਰਟੀਆਂ, ਸਾਰਾ ਹਰ ਇੱਕ ਚਾਹੁੰਦੇ ਨੇ ਵੀ ਮੋਦੀ ਸੀਐਮ ਪ੍ਰਧਾਨ ਮੰਤਰੀ ਨਾ ਬਣੇ। ਹਾਂ, ਤੇ ਇਹ ਡਿਕਟੇਟਰਸ਼ਿਪ ਕਰਦਾ ਆਪਦੀ ਪਾਰਟੀ 'ਚ ਵੀ ਤੇ ਬਾਹਰ ਵੀ। ਮਤਲਬ ਲੋਕਾਂ ਨੂੰ ਜਿਵੇਂ ਕਿ ਜਿਵੇਂ ਕੇਜਰੀਵਾਲ ਜੀ ਸੀ, ਉਹਨਾਂ ਦੀ ਵਿਚਾਰਧਾਰਾ ਨੂੰ ਦਬਾਉਣ ਖਾਤਰ ਉਹਨਾਂ ਨੇ ਉਹਨਾਂ ਨੂੰ ਪਰਚਾ ਪਾ ਕੇ ਜੇਲ੍ਹ 'ਚ ਸੁੱਟਿਆ।
ਸਾਡੇ ਦੋ ਹੀ ਬੰਦੇ ਨੇ ਜੀ, ਅਮਿਤ ਸ਼ਾਹ ਤੇ ਮੋਦੀ, ਦੋ ਹੀ ਹੈ।
ਔਰ ਕਈ ਇਹੋ ਜਿਹੇ ਮੰਨ ਲਓ ਲੀਡਰ ਨੇ ਜੋ ਵੀ ਉਹਦੇ ਖਿਲਾਫ ਬੋਲਦੇ ਸੀ, ਉਹਨੂੰ ਚੱਕ ਕੇ ਜੇਲ੍ਹ ਸੁੱਟ ਸੁੱਟ ਦਿੰਦੇ ਸੀ। ਇਹ ਡਿਕਟੇਟਰਸ਼ਿਪ ਸੀ ਉਹਨਾਂ ਦੀ। ਇਸ ਲਈ ਲੋਕਾਂ ਨੂੰ ਇਹ ਗੱਲ ਦਾ ਸਾਰੀ ਦਾ ਪਤਾ ਲੱਗ ਗਿਆ। ਇਹ ਹੁਣ ਮ- ਭੈਣ ਕੁਮਾਰੀ ਸ਼ੈਲਜਾ ਇੰਡੀਆ ਗਠਬੰਧਨ ਦੀ ਸਾਂਝੀ ਉਮੀਦਵਾਰ ਸੀ। ਆਪ ਪਾਰਟੀ ਤੇ ਕਾਂਗਰਸ ਪਾਰਟੀ ਜੇ ਵਰਕਰ ਨੇ ਰੋੜੀ 'ਚ ਜਾਂ ਸਰਸਾ ਜ਼ਿਲ੍ਹਾ 'ਚ, ਉਹਨਾਂ ਨੇ ਇਕਜੁੱਟ ਹੋ ਕੇ ਭੈਣ ਸ਼ੈਲਜਾ ਜੀ ਨੂੰ VOTING ਕਰਵਾਈ, ਤਾਂ ਉਹ ਉਹਨਾਂ ਇੰਨੀਆਂ ਢਾਈ ਤਿੰਨ ਲੱਖ ਵੋਟਾਂ ਤੇ ਜਿੱਤ ਰਹੇ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਆਪਣਾ ਖੁਸ਼ੀ ਦਾ ਦਿਨ ਹੈ ਕਿ ਜੋ ਲੋਕਤੰਤਰ ਦਾ ਇੱਕ ਗਲਾ ਘੋਟਣ ਜਾ ਰਿਹਾ ਸੀਗਾ, ਉਹ ਜਨਤਾ ਨੇ ਦੱਸਤਾ ਵੀ ਜਨਤਾ ਵੱਡੀ ਹੁੰਦੀ ਹੈ ਤੇ ਲੋਕਤੰਤਰ ਦੇ ਵਿੱਚ ਬੰਦਾ ਵੱਡਾ ਨਹੀਂ ਹੁੰਦਾ। ਸੋ ਮੋਦੀ ਸਾਹਿਬ ਮਨਮਰਜ਼ੀ ਦੇ ਫੈਸਲੇ ਲੈਂਦਾ ਸੀਗਾ, ਕਿਸਾਨਾਂ ਨੂੰ, ਵਪਾਰੀਆਂ ਨੂੰ, ਮਜ਼ਦੂਰਾਂ ਨੂੰ ਕੁਚਲਣ ਤੇ ਲੱਗਿਆ ਹੋਇਆ ਸੀਗਾ। ਸੋ ਮੈਂ ਧੰਨਵਾਦ ਕਰਦਾ ਜਿਹੜਾ ਕਹਿੰਦਾ ਸੀ ਚਾਰ ਸੌ, ਉਹ ਦੋ ਸੌ ਵੀਹ ਤੇ ਹੀ ਰਹਿ ਗਿਆ ਤੇ ਬੜਾ ਅੱਜ ਖੁਸ਼ੀ ਦਾ ਟਾਈਮ ਹੈ। ਤੇ ਬਾਕੀ ਅਸੀਂ ਸਾਡੇ ਨਗਰ ਦਾ ਖਾਸ ਕਰ ਮੈਂ ਧੰਨਵਾਦ ਕਰਦਾ ਕਿ ਨਗਰ ਨੇ ਬੜੇ ਸੂਝਵਾਨ ਤਰੀਕੇ ਨਾਲ ਸਾਡਾ ਸਤਿਕਾਰ ਕੀਤਾ। ਅਸੀਂ ਭੈਣ ਭਾਈਆਂ ਦੇ ਘਰੇ ਗਏ, ਸਭ ਨੇ ਸਾਨੂੰ ਰਲ ਕੇ ਬਹੁਤ ਵੱਡੀ ਲੀਡ ਦਿੱਤੀ ਹੈ। ਸੋ ਇਸੇ ਤਰੀਕੇ ਨਾਲ ਹੀ ਅਸੀਂ ਸਾਰੇ ਨਗਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਵਾਸਤੇ ਦਿਨ ਰਾਤ ਕੰਮ ਕਰਾਂਗੇ। ਆਉਣ ਵਾਲੀ ਜਿਹੜੀ ਸਰਕਾਰ ਹੈ, ਉਹ ਕਾਂਗਰਸ ਦੀ ਆ ਰਹੀ ਹੈ, ਉਹਦੇ ਵਾਸਤੇ ਵੀ ਸਾਡੇ ਅੱਗੇ ਵੀ ਸਾਡੀ ਮਦਦ ਕਰਿਓ ਤਾਂ ਕਿ ਤੁਹਾਡੇ ਜਿਹੜੇ ਆ ਰਹਿੰਦੇ ਕੰਮ ਨੇਗੇ, ਜੋ ਆਪਣਾ ਪਿੰਡਾਂ ਦੇ ਵਿੱਚ ਹੁੰਦੇ ਨਾ, ਤੇ ਆਪਾਂ ਉਹਨਾਂ ਨੂੰ ਪੂਰੇ ਕਰ ਸਕਾਂਗੇ। ਸੋ ਇੰਨੀਆਂ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਲੋਕ ਜਿੱਤ ਤੇ ਜਿਹੜਾ ਹੈਗਾ ਆਪਣਾ ਪ੍ਰਜਾਤੰਤਰ ਦਾ ਜਿਹੜਾ ਗਲਾ ਘੋਟਦਾ ਹੈ, ਉਹ ਇਹੋ ਜਿਹਾ ਬੰਦਾ ਇਸ ਦੁਨੀਆ ਤੇ ਦੇਸ਼ ਦੇ ਵਿੱਚ ਨਹੀਂ ਚਾਹੀਦਾ। ਸਾਨੂੰ ਵਧੀਆ ਜੋ ਇੱਥੇ ਲੋਕਾਂ ਦੀ ਪਸੰਦ ਹੋਵੇ, ਲੋਕਾਂ ਲੋਕ ਚਾਹੁੰਦੇ ਉਹੀ ਸਾਨੂੰ ਇੱਥੇ ਚਾਹੀਦੇ ਨੇਗੇ ਤੇ ਸਾਡਾ ਭਾਈਚਾਰਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਨ ਰਾਤ ਮਿਹਨਤ ਕੀਤੀ ਤੇ ਮਿਹਨਤ ਅੱਜ ਰੰਗ ਵੀ ਲੈ ਕੇ ਆਈ ਹੈ, ਕੀ ਕਹਿਣਾ?
ਮੈਂ ਤਾਂ ਪਹਿਲਾਂ ਸਾਰਿਆਂ ਨਾਲੋਂ ਪਿੰਡ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਹਨੇ ਸਾਨੂੰ ਦੋ ਹਜ਼ਾਰ ਵੋਟ ਦੀ ਲੀਡ ਦਵਾਈ ਹੈ। ਅਠਾਰਾਂ ਸੌ ਰਹਿ ਗਈ ਬੀਜੇਪੀ ਦੀ, ਜਿਹੜੇ ਕਹਿੰਦੇ ਸੀ ਅਸੀਂ ਵਧਾਂਗੇ ਵਧਾਂਗੇ, ਤੇ ਛੱਤੀ ਸੈਂਤੀ ਸੌ ਵੋਟ ਪੈ ਗਈ ਕਾਂਗਰਸ ਨੂੰ।